ਤਈਏ ਜੀ ਜੇ ਕੋਈ ਨਸ਼ਾ ਵੇਚੂਗਾ ਪਿੰਡ ਚ ਪੰਚਾਇਤ ਉਹਦੇ ਖਿਲਾਫ ਚੱਲੂਗੀ ਅਸੀਂ ਜਵਾਨਤ ਨਹੀਂ ਕਰਾਉਗੀ ਕੋਈ ਉਹ ਨਿਗਰ ਉਹ ਨਾ ਸਾਡੇ ਪਿੰਡ ਚ ਕੋਈ ਹੈਗਾ ਜੀ ਤਈਏ ਜੀ ਜੇ ਕੋਈ ਨਸ਼ਾ ਕੀ ਕਹਿਣਾ ਚਾਹੋਗੇ ਅੱਜ ਦਾ ਜੋ ਸੈਮੀਨਾਰ ਸੀ ਅੱਜ ਦਾ ਜਿਹੜਾ ਸਾਡੇ ਪਿੰਡ ਰੌਟ ਵਿਖੇ ਮਾਨਯੋਗ ਸਰਦਾਰ ਬਲਵੀਰ ਸਿੰਘ ਜੀ ਖਾਲਸਾ ਮੰਤਰੀ ਸੂਬਾ ਪੰਜਾਬ ਨੂੰ ਨਸ਼ਿਆਂ ਦੇ ਵਿਰੁੱਧ ਜੋ ਉਹਨਾਂ ਦੇ ਨਿਹਿਮ ਚਲਾਇਆ ਹੈ ਉਹਦੇ ਸਬੰਧ ਵਿੱਚ ਇੱਕ ਇਕੱਠ ਕੀਤਾ ਗਿਆ ਜਿਸ ਦੇ ਵਿੱਚ ਨਸ਼ੇ ਅੰਦੇ ਖਿਲਾਫ ਕੀ ਕਹਿਣਾ ਚਾਹੋਗੇ ਅੱਜ ਦਾ ਜੋ ਸੈਮੀਨਾਰ ਦੇ ਪਿੰਡ ਦੇ ਜਿੰਨੀਆਂ ਸੋਚਾਂ ਆਈਆਂ ਚਾਹੇ ਉਹ ਮੰਡੀ ਦੀ ਆ ਉਹਦੇ ਨਾਲ ਜਿਹੜਾ ਪੈਨਸ ਬਣਦਾ ਹੁਣ ਮੇਰੇ ਕੋਲੇ 5 ਕਰੋੜ ਰੁਪਏ ਆਇਆ ਇਹ ਹੁਣ ਤੁਹਾਡੇ ਸਰਪੰਚ ਸਾਹਿਬ ਤੁਹਾਡੇ ਵੱਲੋਂ ਟੋਲਾ ਰਵੇ ਜੀ ਕਾਜੁਰੂਸ਼ਰ ਪਾਓ ਐਸਟੀਪੈਂਡ ਪਾਓ ਨਾ ਮੁਕੰਮਲ ਕਰ ਦਿਓ ਜਦੋਂ ਕਾਣ ਤੁਹਾਡੇ ਪੁੱਛਦਾ ਤਾਂ ਨਹੀਂ ਤੇ ਉਹਦੇ ਚ ਨਾ 12 ਏਕੜ ਦੀ ਰਿਕੁਆਇਰਮੈਂਟ ਹੈ ਜੇ 12 ਏਕੜ ਦੇ ਦੋਗੇ ਫਿਰ ਉਸੇ ਮੰਡੀ ਵੀ ਵੱਡੀ ਬਣ ਜਾਂਦੀ ਉਹ ਪੰਜਾਬ ਸਰਕਾਰ ਦੀ ਚਲਾਈ ਯੁੱਧ ਨਸ਼ਿਆਂ ਵਿਰੁੱਧ ਮਹਿੰਮ ਤਹਿਤ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਅੱਜ ਪਿੰਡ ਲੋਟ ਅਤੇ ਪਟਿਆਲਾ ਦਿਹਾਤੀ ਦੇ ਹੋਰ ਵੱਖ-ਵੱਖਰੇ ਪਿੰਡਾਂ ਦਾ ਕੀਤਾ ਦੌਰਾ ਜਿੱਥੇ ਡਾਕਟਰ ਬਲਵੀਰ ਸਿੰਘ ਦਾ ਫੁੱਲਾਂ ਦੇ ਬੁੱਕੇ ਨਾਲ ਨਿੱਘਾ ਸਵਾਗਤ ਕੀਤਾ ਗਿਆ ਇੱਥੇ ਹੀ ਨਗਰ ਨਿਵਾਸੀਆਂ ਵੱਲੋਂ ਸੌਂ ਚੁੱਕ ਸਮਾਗਮ ਦੌਰਾਨ ਪ੍ਰਸ਼ਾਸਨਾਇਕ ਨੂੰ ਨਸ਼ਾ ਤਸਕਰਾਂ ਨੂੰ ਸਖਤ ਸਜ਼ਾਵਾ ਦਿਵਾਉਣ ਲਈ ਬਚਨ ਵੱਧ ਹਨ ਅਤੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹਨ ਪਿੰਡ ਲੋਟ ਦੇ ਸਮੂਹ ਨਗਰ ਪੰਚਾਇਤ ਵੱਲੋਂ ਡਾਕਟਰ ਬਲਵੀਰ ਸਿੰਘ ਦਾ ਗਰਮ ਲੋਈ ਨਾਲ ਪਰਮ ਸਵਾਗਤ ਕੀਤਾ ਗਿਆ ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸਰਪੰਚ ਬਲਕਾਰ ਸਿੰਘ ਲਪ੍ਰੀਤ ਸਿੰਘ ਪੰਚ ਮੱਗਰ ਸਿੰਘ ਪੰਚ ਗੁਰਦੀਪ ਸਿੰਘ ਪੰਚ ਗੁਰਜੰਟ ਸਿੰਘ ਪੰਚ ਕ੍ਰਿਸ਼ਨ ਸਿੰਘ ਪੰਚ ਗੰਗਾ ਰਾਮ ਪੰਚ ਅਮਰਿਤ ਸਿੰਘ ਪੰਚ ਬਿਆਨ ਸਿੰਘ ਪੰਚ ਸਤਨਾਮ ਸਿੰਘ ਪੰਚ ਸਾਬਕਾ ਪੰਚ ਬਾਬਾ ਰਾਜ ਸਿੰਘ ਜੀ ਅਤੇ ਸਾਬਕਾ ਸਰਪੰਚ ਅਮਰੀਕ ਸਿੰਘ ਕੋਡੇ ਸਾਬਕਾ ਸਰਪੰਚ ਨਿਰਮਲ ਸਿੰਘ ਜਥੇਦਾਰ ਜੋਗਿੰਦਰ ਸਿੰਘ ਪ੍ਰਦੀਪ ਸਿੰਘ ਲੋਟ ਸਤਿਕਾਰਯੋਗ ਨਗਰ ਨਿਵਾਸੀ ਪਹਿਲਾਂ ਗੁਰੂ ਪਤਨੀ ਸਾਹਿਬਾ ਉਹ ਮੈਜਰ ਜੀ ਦਾ ਖਾਲਸਾ ਵਾਇਰ ਜੀ ਦੇ ਬਤੇ ਆਪਣੇ ਸੰਬਾਧ ਪ੍ਰਚਾਰ ਸਿੰਘ ਜੀ सोनू ਜੀ ਪੱਪੀ ਪਕਰਾਂ ਜੇਤਨ ਸਿੰਘ ਫਤਵੀਤ ਕੌਰ ਮਨਜੀਤ ਸਿੰਘ ਉਹਵਾ ਜੀ ਅਮਿਤ ਦੇ ਵਿਕਰ ਪਕਰ ਸਿੰਘ ਤੇ ਕਰੋ ਬਲਵੀਰ ਜੀ ਉਸਵਾਤ ਸਿੰਘ ਸਭ ਤੋਂ ਇਹ ਸਾਰੇ ਕਿਰਤਾਂ ਹੋਤੇ ਪੈਣਾ ਮੈਨੂੰ ਲੱਗਦਾ ਤੁਸੀਂ ਕਹਿੰਦੇ ਮੌਸਮ ਖਰਾਬ ਹੋ ਗਿਆ ਮੈਨੂੰ ਲੱਗਦਾ ਬਹੁਤ ਵਧੀਆ ਹੋ ਗਿਆ ਆਪ ਖੁਸ਼ ਹੋ ਗਿਆ ਆ ਦੇਖੋ ਤੁਸੀਂ ਮੇਰੇ ਨਾਲ ਸੋਣੇ ਕਿੰਨੀ ਮਿੰਟੀ ਕਰ ਲੈ ਇਹ ਯੋਧ ਨਸ਼ਿਆਂ ਦੇ ਵਿਰੋਧ ਦੇ ਨਸ਼ਿਆਂ ਦੇ ਪਿੱਛੇ ਇਹ 20 ਜਿਹੜੀ ਐ ਕਿਹਾ ਨਾ ਜੀ ਬਚਨ ਬਾਪਾ ਦੱਸਦਾ ਕਿ ਪਿੰਦੇ ਦੇ ਲੋਕ ਜਦੋਂ ਪਖਾੜੇ ਲੱਕ ਤੋਂ ਬਸਾ ਘੱਟ ਨੂੰ ਹੋ ਜਾਵੇ ਨਸ਼ਾ ਖਤਮ ਹੋਏਗਾ ਸਾਲੀਆਂ ਜਿਹੜਾ ਪਿੰਡ ਨੂੰ ਕੋਈ ਚੇਤ ਮਰੀ ਹੋਏਗਾ ਪਾਰੀਆਂ ਤੋੜ ਕੇ ਰਾਜੂ ਕੋਲ ਕੋਈ ਜੇਤੀ ਖੱਚੇ ਰਾਜੂਗਾ ਔਰ ਸੋਚੀ ਗੱਲ ਇਹ ਆ ਕਿ ਜਿਹੜੇ ਬਾਪੂ ਆ ਇਹਨੂੰ ਕਿਸੇ ਨੂੰ ਚਿੰਤਾ ਨਹੀਂ ਹੋਊਗਾ ਕਿ ਮੋਟਰ ਚੱਕ ਕੇ ਲੈ ਗਿਆ ਕੋਈ ਤਾਫੇ ਦੀਆਂ ਤਾਲਾ ਕੱਢ ਕੇ ਲੈ ਗਿਆ ਕੋ ਮੋਟਰਸਾਈਕਲ ਚੱਕ ਕੇ ਕੋ ਸਾਈਕਲ ਹੀ ਚੱਕ ਕੇ ਚੋਰ ਗਿਆ ਤੋਂ ਇਹ ਚੋਰ ਚੱਕ ਕੇ ਲੈ ਗਏ ਸਾਰੇ ਖੰਦ ਮੋੜਨਗੇ ਜਿੱਦਾਂ ਨਸ਼ੇ ਖਤਮ ਹੋਣਗੇ ਕਬੂ ਜਾਰੇ ਨੂੰ ਬੇਨਤੀ ਹੈ ਜੀ ਕੋਈ ਟਕਣਿਓਂ ਗਿਆ ਪਾਮੁਲਾ ਮਾਰੀਏ ਮੈਂ ਕੋਈ ਚੋਣਵਾਦੇ ਪ੍ਰਚਾਰ ਨਹੀਂ ਕਰ ਰਿਹਾ ਆ ਜਿਹੜੇ ਛੋਟੇ ਛੋਟੇ ਬੱਚੇ ਆ ਇਹਨਾਂ ਦੇ ਭਵਿੱਖ ਵਾਸਤੇ ਪ੍ਰਚਾਰ ਕਰ ਰਿਹਾ ਤਾਂ ਕਿ ਇਹ ਬਹੁਤ ਵਧੀਆ ਐਨਵਾਇਰਨਮੈਂਟ ਚ ਇਹਨਾਂ ਨੂੰ ਪੜ੍ਹਨ ਦਾ ਮੌਕਾ ਮਿਲੇ ਇਹਨਾਂ ਨੂੰ ਵੱਡੇ ਖੇਡਣ ਦਾ ਮੌਕਾ ਮਿਲੇ ਵੱਡੇ ਹੋਣ ਤਾਂ ਇਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੇ ਰੋਜ਼ਗਾਰ ਪੈਦਾ ਹੋਵੇ ਫਿਰ ਨਸ਼ੇ ਦੀ ਹੋਣਗੇ ਉਹਦੀ ਮੈਂ ਕਹਿੰਦਾ ਜੇ ਮੈਂ ਨਹੀਂ ਪ੍ਰਵਾ ਕਰਦਾ ਨਹੀਂ ਵੀ ਤੁਸੀਂ ਬਣਾ ਕਰੋਗੇ ਠੀਕ ਹੈ ਜੀ ਤੇ ਮੈਨੂੰ ਕੋਈ ਪ੍ਰਵਾ ਨਹੀਂ ਆਪਾਂ ਖੜੇ ਆਂ ਨਹੀਂ ਆਦੇ ਨਹੀਂ ਜਾਂਦੇ ਆਪਾਂ ਨਸ਼ੇ ਕਰਦੇ ਦੇ ਪਿੰਡ ਰਿਹਾ ਜਿਹੜੀਆਂ ਸਮੱਸਿਆ ਆਈਆਂ ਚਾਹੇ ਉਹ ਮੰਡੀ ਦੀ ਆ ਉਹਦੇ ਨਾਲ ਜਿਹੜਾ ਪੈਲਸ ਵੜਦਾ ਹੁਣ ਮੇਰੇ ਕੋਲੇ 5 ਲੱਖ ਰੁਪਏ ਆਇਆ ਇਹ ਹੁਣ ਤੁਹਾਡੇ ਸਰਪੰਚ ਸਾਹਿਬ ਤੁਹਾਡੇ ਬਰੋ ਟਰੰਦਰਾ ਜੀ ਰਾਜੂ ਰੋਸ਼ਨ ਪਾਓ ਐਸਟੀਮੇਟ ਪੜਾਓ ਨਾ ਮੁਕੰਮਲ ਕਰ ਦਿਓ ਜਦੋਂ ਕਣ ਜਿਹੜੇ ਪ੍ਰਸ਼ਾਸਨ ਦਾ ਨੇ ਤੇ ਉਹਦੇ ਚ ਨਾ 12 ਏਕੜ ਦੀ ਰਿਕੁਆਇਰਮੈਂਟ ਆ ਜੇ 12 ਏਕੜ ਦੇ ਦੋਗੇ ਫਿਰ ਉੱਥੇ ਮੰਡੀ ਵੀ ਵੱਡੀ ਬਣ ਜਾਂਦੀ ਉਹ ਇੱਕ ਸਕੀਮ ਲੱਗ ਜਾਏ ਉਹਦੇ ਚ ਬਣ ਸਕਦਾ ਉਹਦੇ ਚ ਮੰਡੌਰ ਦੀ ਤੇ ਲੰਗਦੀਆਂ ਬਣ ਰਹੀਆਂ ਤੁਸੀਂ ਵੀ ਤਾਂ ਬੰਦੇ ਤੇ ਬੱਕਰੇ ਦੀ ਜ਼ਮੀਨ ਕਿੰਨੀ ਆ ਸੈਂਟ ਮੰਡੀ ਦੀ ਹਾਂਜੀ ਚਾਰ ਕਿੱਲੇ ਬਣਾਉਣੇ ਨੇ ਤੇ 12 ਕਿੱਲੇ ਹੋਵੇ ਫਿਰ ਉਹਨੇ ਮਿੰਦੀ ਯਾਰਡ ਕਹਿੰਦਿਆਂ ਬਣਾ ਦਿੰਦੇ ਉਹਦੇ ਸਕੀਮ ਹੈਗੀ ਉਹਦੇ ਤੇ 1.5 ਕਾਊਂਟਰ ਦੀਆਂ ਲੱਗਣਗੀਆਂ ਹਾਂ ਉਹ ਥੋੜੀ ਜਿਹੀ ਹੋਰ ਉਹ ਤਾਂ ਫਿਰ ਦੇਖੋ ਨਾ ਬੰਦ ਨਾ ਸਾਥ ਸਾਥ ਬਿੱਟੀ ਦੀ ਵੀ ਨਹੀਂ ਚਾਹੀਦੀ ਇਸ ਤੋਂ ਬਗੈਰ ਹਾਂ ਪੁਰਨੇ ਪੰਜ ਵਿੱਟੇ ਦਾ ਚ ਲੈਣਾ ਹਾਂਜੀ ਤੇ ਆਪਾਂ ਸਾਰੇ ਜਿਹੜੇ ਇਕੱਠੇ ਹੋ ਗਏ ਨਾ ਜੀ ਇੱਕ ਵਾਰੀ ਹਮਲਾ ਬਾਤ ਦੇ ਮੈਂ ਬਾਕੀ ਸਾਰੀਆਂ ਜੱਗਾਂ ਦੇ ਕਰੂੰਗਾ ਤੁਹਾਡੇ ਛੱਪੜ ਦੀ ਸਮੱਸਿਆ ਉਹ ਵੀ ਹੱਲ ਕਰਾਵਾਂ ਉਹ ਮੇਰੇ ਨਾਲ ਪ੍ਰਾਉਡ ਦਾ ਫੈਸਲਾ ਵੀ ਹੋ ਗਿਆ ਕਿ ਬੰਦੇ ਦੇ ਸਾਹਮਣੇ ਪਲੌਟ ਹੋ ਰਿਹਾ ਜਿਹਨੂੰ ਤਬਾਦਲਾ ਹੋ ਗਿਆ ਉਹਦਾ ਜੇ ਨਹੀਂ ਹੋਇਆ ਤਾਂ ਕਰਾਵਾਂ ਉਹਦੇ ਵਿੱਚੋਂ ਪਾਈ ਪੈਣਾ ਤੁਹਾਡਾ ਤੇ ਇਹਨੂੰ ਸਾਫ਼ ਕਰਨ ਦਾ ਵੀ ਅੱਜ ਹੀ ਮੈਂ ਸਾਰੇ ਆਫਸਰ ਨੂੰ ਨਾਲ ਲੈ ਕੇ ਥਾਪਰ ਦੇ ਵਿੱਚ ਮੀਟਿੰਗ ਕਰਕੇ ਆਇਆ ਵੀ ਪਾਣੀ ਟ੍ਰੋਬੇ ਦਾ ਵਾਯੂਗ ਹੋਵੇ ਤੇ ਖੇਤਾਂ ਵਿੱਚ ਜਾਵੇ ਨਾਲੇ ਤਾਂ ਇਹ ਖਾਬ ਦਾ ਕੰਮ ਕਰੇਗਾ ਤੇ ਹੁਣ ਆਪਾਂ ਖੜੇ ਹੋ ਕੇ ਕੋਈ ਸੌਂਚਾਂਗੇ ਸਾਰੇ ਲੋਕ ਜੱਗਾਂ ਦੇ ਅੱਜ ਅੱਜ ਅਸੀਂ ਇਹ ਪਲੌਟ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇੱਕ ਦੋ ਧੋਕੇ ਸੌ ਖੰਦੇ ਆ ਕਿ ਅਸੀਂ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵੇਚਣ ਨਹੀਂ ਦੇਵਾਂਗੇ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਆ ਅਸੀਂ ਉਹਨਾਂ ਨੂੰ ਨਸ਼ਾ ਛਡਣ ਲਈ ਸਬਧਾ ਮੰਗਦੇ ਜਿਨ੍ਹਾਂ ਨੂੰ ਲੋੜ ਹੋਵੇਗੀ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ ਅਸੀਂ ਕਿਸੇ ਨਸ਼ਾ ਤਸਕਰ ਦੀ ਮੋਦਵੀ ਜਮਾਨਤ ਲਈ ਦੇਵਾਂਗੇ ਫਿਰ ਅਸੀਂ ਹੋਰਾਂ ਨੂੰ ਵੀ ਰੋਕਾਂਗੇ ਅਸੀਂ ਸਾਰੇ ਫਿਰਡ ਵਾਲੇ ਮਿਲ ਕੇ ਆਪਣੇ ਫਿਰਡ ਨੂੰ ਨਸ਼ਾ ਮੁਕਤ ਬਣਾਵਾਂਗੇ ਬੋਲੇ ਸੋਨਹਾਰ ਕੀ ਕਹਿਣਾ ਚਾਹੋਗੇ ਅੱਜ ਦਾ ਜੋ ਸੈਮੀਨਾਰ ਸੀ ਅੱਜ ਦਾ ਜਿਹੜਾ ਸਾਡੇ ਪਿੰਡ ਲੋਟ ਵਿਖੇ ਮਾਨਯੋਗ ਸਰਦਾਰ ਬਲਵੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਦੇ ਵਿਰੁੱਧ ਜੋ ਉਹਨਾਂ ਨੇ ਮਹਿਮਤ ਲਈ ਹੈ ਉਹਦੇ ਸਬੰਧ ਵਿੱਚ ਇੱਕ ਇਕੱਠ ਕੀਤਾ ਗਿਆ ਜਿਸ ਦੇ ਵਿੱਚ ਨਸ਼ੇ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤੇ ਨਸ਼ੇ ਖੰਡਾਉਂ ਬਾਰੇ ਜਤਨ ਕਰਮ ਦੇ ਬਾਰੇ ਲੋਕਾਂ ਨੂੰ ਵਿਸ਼ਵਾਸ ਦਵਾਇਆ ਗਿਆ ਤੇ ਲੋਕਾਂ ਨੂੰ ਸਾਂਭਵਾਇ ਗਈ ਕਿ ਉਹ ਨਸ਼ਿਆਂ ਦੇ ਵੇਚਣ ਵਾਲੇ ਤੇ ਨਸ਼ੇ ਕਰਨ ਵਾਲਿਆਂ ਦੇ ਖਿਲਾਫ ਨਸ਼ਾ ਕਰਨਗੇ ਤੇ ਨਸ਼ਾ ਮਿਚਣ ਵਾਲੇ ਦੀ ਕੋਈ ਜ਼ਵਾਨਤ ਨਹੀਂ ਕਰਾਂਗੇ ਨਾ ਹੀ ਉਸ ਨੂੰ ਕਿਸੇ ਤਰ੍ਹਾਂ ਦੀ ਮਦਦ ਕਰਾਂਗੇ ਨਸ਼ਾ ਕਰਨ ਤੇ ਇਸ 10 ਰੁਪਏ ਦਾ ਸੌਂਫ ਖਾਣ ਦੇ ਨਾਲ ਤੇ ਕੁਦਰਤੀ ਤੌਰ ਤੇ ਹੈ ਜੀ ਜਿੰਨਾ ਕੋਈ ਐਫਸਰ ਕਰਦਾ ਉਹਨਾਂ ਦਾ ਸੁਆਗਤ ਹੀ ਕਰਨਾ ਚਾਹੀਦਾ ਹੈ ਤੇ ਸਾਨੂੰ ਵੀ ਲੱਗਦਾ ਹੈ ਕਿ ਜਰੂਰ ਕਿਸ ਨਾ ਕਿਸ ਤਾਂ ਮੰਨ ਕੇ ਬੰਦੇ ਦੇ ਆਉਂਦੇ ਜਦੋਂ ਸੌਂਫ ਖਾਦੀ ਹੁੰਦੀ ਹੈ ਉਹ ਤਾਂ 100 ਵਾਰੀ ਸੋਚਦਾ ਕਿ ਮੈਂ ਪਬਲੀਕਲੀ ਸੌਂਫ ਖਾਦੀ ਆ ਮੈਂ ਇਸ ਗਲਤੀ ਤੋਂ ਦੂਰ ਹਾਂ ਸੋ ਅਸੀਂ ਇਸ ਗੱਲ ਦਾ ਮਤਲਬ ਉਮੀਦ ਸ਼ਰਾਘਾ ਕਰਦੇ ਆ ਕਿ ਸਰਕਾਰ ਇਸ ਪਿੰਗੇ ਕੰਮ ਲਈ ਸਰਕਾਰ ਦਾ ਬਹੁਤ ਵਧੀਆ ਚੱਲ ਰਹੀ ਹੈ ਤੇ ਕਿਉਂਕਿ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਇੱਕ ਪੀੜੀ ਸਾਡੀ ਅਤਵਾਦ ਨੇ ਖਾ ਲਈ ਇੱਕ ਪੀੜੀ ਸਾਡੀ ਬਾਹਰ ਚਲੀ ਗਈ ਇੱਕ ਪੀੜੀ ਸਾਡੀ ਨਸ਼ਿਆਂ ਨੇ ਖਾ ਲਈ ਸੋ ਅੱਜ ਸਾਡੇ ਸਮਾਜ ਨੂੰ ਨਸ਼ਿਆਂ ਤੋਂ ਬਚਾਉਣ ਦੀ ਬਹੁਤ ਵੱਡੀ ਲੋੜ ਹੈ ਤੇ ਸਾਨੂੰ ਸਾਰਿਆਂ ਨੂੰ ਰਲ ਕੇ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਬਿਨਾਂ ਕਿਸੇ ਹੋਰ ਬਿੰਦੜ ਉੱਠ ਕੇ ਸਾਨੂੰ ਇਸ ਦੇ ਵਿੱਚ ਕੰਮ ਕਰਨਾ ਚਾਹੀਦਾ ਤਾਂ ਕਿ ਸਾਡਾ ਪੰਜਾਬ ਸਾਡਾ ਨਗਰ ਸਾਡਾ ਪਿੰਡ ਨਸ਼ਾ ਮੁਕਤ ਹੋ ਸਕੇ। ਅੱਜ ਜੋ ਪ੍ਰੋਗਰਾਮ ਸੀਗਾ ਇਹਦੇ ਬਾਰੇ ਕੀ ਕਹਿਣਾ ਚਾਹੂਗਾ? ਇਹਦੇ ਬਾਰੇ ਸਾਡੇ ਸਿਹਤ ਮੰਤਰੀ ਜੀ ਪਿੰਡ-ਪਿੰਡ ਜਾ ਕੇ ਨਸ਼ਾ ਅੰਮ੍ਰਿਤ ਜੁੱਧ ਕਰ ਰਹੇ ਨੇ। ਬਹੁਤ ਵਧੀਆ ਕੰਮ ਚਲਾਇਆ ਉਹਨਾਂ ਨੇ। ਨਸ਼ਿਆਂ ਦੇ ਖਿਲਾਫ ਪਿੰਡ ਚੋਂ ਨਸ਼ੇ ਖਤਮ ਹੋਣਗੇ ਨਵੀਂ ਪੀੜੀ ਤੰਦਰੁਸਤ ਰਹੂਗੀ ਬਹੁਤ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ ਇਹ ਸਾਰੇ ਨਾਲ ਮਿਲ ਕੇ ਸਾਰਿਆਂ ਨੇ ਪੂਰਾ ਸਾਥ ਦੇਣਾ ਚਾਹੀਦਾ ਜੀ ਕੀ ਮੰਨਦੇ ਹੋ ਨੌਜਵਾਨਾਂ ਦਾ ਨਸ਼ੇ ਤੇ ਲੱਗਣਾ ਉਸ ਦਾ ਕਾਰਨ ਕੀ ਮੰਨਦੇ ਹੋ ਬੇਰੁਜ਼ਗਾਰੀ ਜੀ ਨੌਜਵਾਨਾਂ ਨੂੰ ਨਸ਼ਾ ਗਲਤ ਰਾਹ ਤੇ ਲੈ ਕੇ ਜਾ ਰਿਹਾ ਜੀ ਸਾਰਾ ਕੁਝੇ ਖਤਮ ਨਵੀਂ ਪੀੜੀ ਖਤਮ ਨਾਲ ਜੇ ਤੱਕ ਜੀ ਆਪ ਜੀ ਦੇ ਨਗਰ ਦਾ ਕੀ ਰਿਸਪੌਂਸ ਹੈ ਸਾਡੇ ਨਗਰ ਚ ਬਹੁਤ ਵਧੀਆ ਬਾਬੇ ਨਾਨਕ ਦੀ ਕਿਰਪਾ ਜੀ ਬਹੁਤ ਵਧੀਆ ਮਾਲਕ ਦੀ ਮਿਹਰ ਹੈ ਸਾਡਾ ਪਿੰਡ ਬਚਿਆ ਬਈ ਨਸ਼ੇ ਤੋਂ ਕੋਈ ਸਾਡੇ ਪਿੰਡ ਹੈ ਜਾ ਕੋਈ ਟੇਕ ਨਹੀਂ ਹੈਗਾ ਨਾ ਚਿਰ ਵੇਚਣ ਵਾਲੇ ਦੇ ਸਾਥ ਜਈਏ ਜੇ ਕੋਈ ਨਾ ਸਾ ਵੇਚੂਗਾ ਪਿੰਡ ਚ ਪੰਚਾਇਤ ਉਹਦੇ ਖਿਲਾਫ ਚੱਲੂਗੀ ਕੋਈ ਜਬਾਨਤ ਨਹੀਂ ਕਰਾਊਗੀ ਕੋਈ ਉਹ ਨਿਗਰਾਉ ਨਾ ਸਾਡੇ ਪਿੰਡ ਚ ਕੋਈ ਹੈਗਾ ਜੀ ਅੱਜ ਅੱਜ ਕੀ ਕੀ ਮਤੇ ਪਾਏ ਗਏ ਆ ਕਿ ਤੁਸੀਂ ਅੱਜ ਦਾ ਡਿਸੀਜਨ ਲੱਕਿਆ ਜਿਹੜੀ ਮੀਟਿੰਗ ਦੇ ਵਿੱਚ ਮਾਇ ਪਿੰਡਲਾ ਉਹਦੋਂ ਬਲਕਾਰ ਸਿੰਘ ਸਰਪੰਚ ਜੀ ਅਸੀਂ ਮਤੇ ਪਾਇਆ ਜੀ ਨਸ਼ਿਆਂ ਦੇ ਖਿਲਾਫ ਸਾਡੇ ਭਗਵੰਤ ਮਾਨ ਨੇ ਜੁੱਧ ਸੇੜਿਆ ਜੀ ਹਾਰਾ ਪਿੰਡ ਜਾ ਕੇ ਇਹ ਮੰਤਰੀ ਸਾਹਿਬ ਆ ਕੇ ਨਸ਼ਿਆਂ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਸਕੇਤ ਕਰਦੇ ਨੇ ਜੀ ਕਿ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਨਸ਼ਿਆਂ ਤੋਂ ਬਚਾਇਆ ਜਾਵੇ ਬਹੁਤ ਨਸ਼ਾ ਪੰਜਾਬ 'ਚ ਫੈਲ ਚੁੱਕਾ ਹੈ ਜੀ ਸਾਡੇ ਪਿੰਡ 'ਚ ਉੱਪਰ ਨਾਨਕ ਦੀ ਮਿਹਰ ਹੈ ਜੀ ਬਾਬੇ ਨਾਨਕ ਦੀ ਕੋਈ ਨਸ਼ਾ ਵਾਲਾ ਨਹੀਂ ਕੋਈ ਹੋਣੇ ਸਾਡੇ ਪਿੰਡ 'ਚ ਜੇ ਕੋਈ ਨਸ਼ਾ ਵੇਚਦਾ ਵੀ ਆ ਕੋਈ ਕੋਈ ਵੇਚਦਾ ਨਹੀਂ ਜੇ ਕੋਈ ਵੇਚੂਗਾ ਵੇਚ ਉਹਦੇ ਖਿਲਾਫ ਆ ਅਸੀਂ ਮਤਾ ਪਾਤਾ ਪੰਚਾਇਤ ਅਸੀਂ ਨਸ਼ੇ ਵਾਲੇ ਦੇ ਖਿਲਾਫ ਕੋਈ ਉਹਦੀ ਜਵਾਨਤ ਕਰਾਉਣ ਨਹੀਂ ਜਾਊਗਾ ਸਾਰੇ ਅਸੀਂ ਖਿਲਾਫ ਆ ਮੱਗਰ ਸਿੰਘ ਜੀ ਵੀਰ ਨੂੰ ਮੱਗਰ ਸਿੰਘ ਜੀ ਕੀ ਕਹਿਣਾ ਚਾਹੋਗੇ ਵੀ ਕਿਹੜਾ ਕੈਂਪ ਲੱਗ ਰਿਹਾ ਹੈ ਨੇ ਬਹੁਤ ਵਧੀਆ ਚੀਜ਼ ਹੈ ਜੀ ਸਰਕਾਰ ਦੀ ਵਧੀਆ ਪਹਿਲ ਹੈ ਕਿ ਇਹਦੇ ਨਾਲ ਨਸ਼ੇ ਤੇ ਫਰਕ ਪੈਣਾ ਹੈ ਨਹੀਂ ਤਾਂ ਰਵੇਲ ਮੌਤ ਆਉਗੀ ਲੋਕਾਂ ਨੂੰ ਜਾਗਰੂਤਾ ਆਉਂਦੀ ਹੈ ਇਹ ਚ ਕੋਈ ਭੈਣ ਕੋਈ ਸਿੱਖਦੀ ਆ ਕਿਵੇਂ ਬਾਈ ਨੇ ਕਿਹਾ ਵੀ ਕੋਈ ਜਵਾਗ ਨੂੰ ਆਪਾਂ ਜੜਦਾ ਬੀੜੀ ਲੈਣ ਭੇਜ ਦਿਆਂ ਉਦਿਨਾ ਦਿਵਗ ਸਿੱਖਦਾ ਹੀ ਆ ਵਧੀਆ ਚੀਜ਼ ਆ ਇਹ ਸਰਕਾਰ ਦੀ ਬਹੁਤ ਵਧੀਆ ਮੂਵਮੈਂਟ ਆ ਕੀ ਕਹਿਣਾ ਤੁਹਾਡਾ ਜਿਸ ਤਰ੍ਹਾਂ ਖਾਣ ਪੀਣ ਦੀਆਂ ਵਸਤਾਂ ਦੇ ਨਾਲ ਦੁਕਾਨਾਂ ਤੇ ਆਮ ਹੀ ਨਸ਼ਾ ਮਨ ਨਸ਼ਾ ਤੋਂ ਨਹੀਂ ਕਹਿ ਸਕਦੇ ਜਰਦਾ ਬੀੜੀ ਸਿਕਟਾ ਵਗੈਰਾ ਬੀਤੀਆਂ ਜਾਂਦੀਆਂ ਨੇ ਤੇ ਤੁਹਾਡਾ ਕੀ ਕਹਿਣਾ ਨਹੀਂ ਚਲੋ ਹੈ ਤਾਂ ਉਹ ਬਿਜ਼ਨਸ ਆ ਪਰ ਗਲਤ ਆ ਉਹ ਵੀ ਬਿਜ਼ਨਸ ਆ ਉਹ ਕਰਦੇ ਦਾ ਬਿਜ਼ਨਸ ਨੇ ਪਰ ਉਹ ਗਲਤ ਆ ਅਗਰ ਉਹਤੇ ਵੀ ਸਰਕਾਰ ਤੇ ਰੋਕ ਲਗਾ ਕੇ ਰੱਖੇ ਤਾਂਡੇ ਪਿੰਡ ਦੇ ਵਿੱਚ ਜੇ ਅਗਰ ਇਹ ਜਾ ਕੋਈ ਵੇਚਦਾ ਜਾਂ ਕੁਛ ਕਰਦਾ ਤੁਸੀਂ ਉਹਦੇ ਬਾਰੇ ਕੀ ਸਾਡੇ ਤਾਂ ਪੰਚਾਇਤ ਵੱਲੋਂ ਲਿਖ ਕੇ ਦਿੱਤਾ ਵਾ ਜੀ ਅਸੀਂ ਨਾ ਉਹਦੀ ਜੁਰਮਾਨਤ ਕਾਈਏ ਨਾ ਉਹਦੇ ਨਾਲ ਜਾਈਏ ਨਹੀਂ ਜੇ ਕੋਈ ਜਰਦਾ ਬੀੜੀ ਦੁਕਾਨ ਤੇ ਵੇਚਦਾ ਉਹਦੇ ਬਾਰੇ ਕੀ ਕਹਿਣਾ ਤੁਹਾਡਾ ਕੋ ਉਹ ਵੀ ਸਾਡੇ ਪਿੰਡ ਦੇ ਵਿੱਚ ਹੀੰਦੀ ਨੇ ਉਹਨਾਂ ਦੇ ਜ਼ੋਰ ਲਾ ਕੇ ਤਾਂ ਕਹਿ ਨਹੀਂ ਸਕਦੇ ਪਰ ਇੱਕ ਉਹ ਕਰ ਸਕਦੇ ਉਹਨਾਂ ਨੂੰ ਹਾਂਜੀ ਉਹ ਤਾਂ ਹੀ ਵੀ ਦੇਖੋ ਉਹਨਾਂ ਨੂੰ ਕਹਾਂਗੇ ਜੀ ਪੂਰੇ ਜ਼ੋਰ ਨਾਲ ਕਹਾਂਗੇ ਵੀ ਕਿਹੜਾ ਪਈ 18 ਸਾਲ ਤੋਂ ਘੱਟ ਕਿਹੜਾ ਜਵਾਕ ਉਹਨੂੰ ਜਰਦਾ ਬੀੜੀ ਨਹੀਂ ਦੇਣੀ ਨਹੀਂ ਥੋੜੇ ਤੇ ਐਕਸ਼ਨ ਹੋਊ